ਸਤਿ ਸ਼੍ਰੀ ਅਕਾਲ, Punjabi JK twenty-four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਅੱਜ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਅਤੇ ਇਸ ਜਨਮ ਦਿਨ ਵਿੱਚ ਜੋ ਅਹ, ਸਿੱਧੂ ਦੇ ਫੈਨਸ ਹਨ, ਉਹਨਾਂ ਲਈ ਵੀ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅੱਜ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਤਿੰਨ ਗਾਣੇ ਜੋ ਸਿੱਧੂ ਮੂਸੇਵਾਲੇ ਦੇ ਹਨ, ਉਹ ਰਿਲੀਜ਼ ਹੋਣ ਜਾ ਰਹੇ ਹਨ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਗਾਣੇ ਹਨ, ਇਸ ਅ, ਗਾਣੇ ਦਾ ਜੋ ਐਲਬਮ ਹੈ, ਉਹ ਮੂਸ ਪ੍ਰਿੰਟ ਦੇ ਨਾਂ ਤੇ ਰਿਲੀਜ਼ ਕੀਤੀ ਜਾ ਰਹੀ ਤੇ ਇਸ ਨੂੰ ਲੈ ਕੇ ਜੋ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਵੀ ਅ, ਕਿਹਾ ਗਿਆ ਹੈ ਕਿ ਜੋ ਸਿੱਧੂ ਦੀ ਇਹ ਮੌਤ ਤੋਂ ਪਹਿਲਾਂ ਵੀ ਜੋ ਸਿੱਧੂ ਸੀ, ਉਹ ਆਪਣੇ ਖੁਦ ਆਪਣੇ ਜਨਮ ਦਿਨ ਤੇ, ਆਪਣੇ ਮਾਤਾ ਪਿਤਾ ਦੇ ਜਨਮ ਦੇ ਜਨਮ ਦਿਨ ਤੇ ਨਵੇਂ-ਨਵੇਂ ਗਾਣੇ ਜੋ ਰਿਲੀਜ਼ ਕਰਦਾ ਸੀ ਅਤੇ ਇਸੇ ਤਰ੍ਹਾਂ ਦਾ ਉਸ ਤੋਂ ਉਸ ਦੁਆਰਾ ਚਲਾਇਆ ਗਿਆ ਇਹ ਸਿਲਸਿਲਾ ਅਜੇ ਵੀ ਜਾਰੀ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇ ਕਿ ਅ, ਸਿੱਧੂ ਦੇ ਬਰਥਡੇ ਤੇ, ਜੋ ਉਸ ਜਨਮ ਦਿਨ ਵਾਲੇ ਦਿਨ ਹ- ਉਸ ਦੀ ਹਰ ਇੱਕ ਗਾਣੇ ਨੂੰ ਜੋ ਰਿਲੀਜ਼ ਕੀਤਾ ਜਾਵੇ, ਜੋ ਉਸਦੇ ਫੈਨਸ ਹਨ ਉਹਨਾਂ ਦੇ ਹਵਾਲੇ ਕੀਤਾ ਜਾਵੇ। ਅਤੇ ਇਸ ਦੇ ਨਾਲ ਹੀ ਜੋ ਅ, ਉਸ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਹਨ, ਉਹਨਾਂ ਵੱਲੋਂ ਕਿਹਾ ਗਿਆ ਕਿ ਹਰ ਜਨਮ ਦਿਨ ਤੇ ਸਿੱਧੂ ਦੇ ਫੈਨਸ ਨੂੰ ਕੁਝ ਨਵਾਂ ਮਿਲਦਾ ਰਹੇ, ਇਸ ਲਈ ਇਹ ਕੋਸ਼ਿਸ਼ ਜਾਰੀ ਰਹੇਗੀ। ਸਿੱਧੂ ਨੇ ਜਿੰਨੇ ਵੀ ਗੀਤ ਰਿਕਾਰਡ ਹਨ, ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕੀਤਾ ਜਾ ਰਿਹਾ ਹੈ ਤੇ ਇਸ ਐਲਬਮ ਵਿੱਚ ਸਿੱਧੂ ਨੂੰ ਚਾਹੁਣ ਵਾਲਿਆਂ ਨੂੰ ਉਹੀ ਮਿਲੇਗਾ ਜੋ ਉਹ ਸਿੱਧੂ ਤੋਂ ਉਸਦੇ ਜਿੰਦੇ ਜੀ ਚਾਹੁੰਦੇ ਸਨ। ਅਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਉਸਦੇ ਅੱਠ ਗੀਤ ਜੋ ਹਨ ਰਿਲੀਜ਼ ਕੀਤੇ ਗਏ ਹਨ ਅਤੇ ਉਹਨਾਂ ਸਾਰੇ ਗੀਤਾਂ ਨੂੰ ਪਹਿਲਾਂ ਵਾਂਗ ਜੋ ਕਿ ਇੱਕ ਪ੍ਰਸਿੱਧੀ ਮਿਲੀ ਹੈ। ਇਹ ਸਾਰੇ ਗਾਣੇ ਉਸਦੇ ਜੋ ਅਫੀਸ਼ੀਅਲ ਅਕਾਊਂਟ ਤੇ ਰਿਲੀਜ਼ ਕੀਤੇ ਜਾਣਗੇ। ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਇੰਸਟਾਗ੍ਰਾਮ ਅਕਾਊਂਟ ਤੇ ਵੀ ਜੋ ਉਹਨਾਂ ਦੇ ਜੋ ਹੈ ਕਿ ਪੋਸਟਰ ਜਾਰੀ ਕੀਤਾ ਗਿਆ ਸੀ ਇਹਨਾਂ ਗਾਣਿਆਂ ਨੂੰ ਲੈ ਕੇ ਅਤੇ ਦੱਸਿਆ ਜਾ ਰਿਹਾ ਕਿ ਦੋ ਦਿਨਾਂ ਵਿੱਚ ਜੋ ਹੈ ਕਿ ਇੱਕ ਮਿਲੀਅਨ ਤੋਂ ਵੱਧ ਜੋ ਹੈ ਕਿ ਲੋਕਾਂ ਵੱਲੋਂ ਉਸ ਨੂੰ ਜੋ ਪਸੰਦ ਕੀਤਾ ਗਿਆ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਇਹ ਉਹਨਾਂ ਦੇ ਜੋ ਵਿਰੋਧੀ ਲੋਕ ਹਨ, ਉਹਨਾਂ ਵੱਲੋਂ ਜੋ ਹੈ ਕਿ ਅੱਜ ਦੇ ਦਿਨ ਹੀ ਜੋ ਹੈ ਕਿ ਸਿੱਧੂ ਦੇ ਜਨਮ ਦਿਨ ਵਾਲੇ ਦਿਨ ਹੀ ਉਸ ਦੀ ਜੋ ਡਾਕੂਮੈਂਟਰੀ ਹੈ, ਜੋ ਉਹਨਾਂ ਵੱਲੋਂ ਜੋ ਇਸ ਵਾ- ਬਾਰੇ ਮਨਾ ਅ, ਨਾ ਕੀਤਾ ਗਿਆ ਸੀ ਕਿ ਉਹ ਨਹੀਂ ਰਿਲੀਜ਼ ਕਰਵਾਉਣਾ ਚਾਹੁੰਦੇ, ਪਰ ਜੋ ਵਿਰੋਧੀ ਸਨ ਉਹ ਵੀ ਅੱਜ ਦੇ ਦਿਨ ਹੀ ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਹੀ ਜੋ ਡਾਕੂਮੈਂਟਰੀ ਹੈ ਉਹ ਵੀ ਰਿਲੀਜ਼ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਥੋੜਾ ਤੁਹਾਨੂੰ ਇਹ ਵੀ ਦੱਸਦੀ ਹੈ ਕਿ ਜੋ ਅ, ਜੋ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਨੂੰ ਲੈ ਕੇ ਤੁਹਾਨੂੰ ਥੋੜਾ ਦੱਸਦੀ ਹੈ ਕਿ ਅ, ਜੋ ਸ਼ੁਭਦੀਪ ਉਰਫ ਸਿੱਧੂ ਜੋ ਮੂਸੇਵਾਲਾ ਹੈ, ਜਨਮ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਵਿੱਚ ਹੋਇਆ ਸੀ ਅਤੇ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਜੋ ਮਾਨਸਾ ਦੇ ਪਿੰਡ ਜਵਾਹਰਕੇ ਵਿੱਚ ਸਿੱਧੂ ਮੂਸੇਵਾਲੇ ਨੂੰ ਜੋ ਬੇਰਹਿਮੀ ਨਾਲ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜੋ ਪੰਜਾਬੀ ਦਾ ਇੱਕ ਮਸ਼ਹੂਰ ਗਾਇਕ, ਲੋਕ ਪੰਜਾਬੀ ਪੰਜਾਬ ਦੇ ਨਾਲ ਨਾਲ ਹੋਰ ਜੋ ਵਿਦੇਸ਼ ਤੇ ਰਹਿਣ ਵਾਲੇ ਲੋਕ ਵੀ ਜੋ ਮੂਸ।
ਸਿੱਧੂ ਮੂਸੇਵਾਲੇ ਨੂੰ ਪਸੰਦ ਕਰਦੇ ਸਨ ਅਤੇ ਜੋ ਉਨੱਤੀ ਮਈ ਦੋ ਹਜ਼ਾਰ ਵੀਹ ਨੂੰ ਮਈ ਨੂੰ ਜੋ ਹੈ ਕਿ ਉਸ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਪਰ ਅੱਜ ਤੱਕ ਉਸ ਦੇ ਜੋ ਗੀਤਾਂ ਰਾਹੀਂ ਉਸ ਨੂੰ ਯਾਦ ਕੀਤਾ ਜਾਂਦਾ ਹੈ, ਉਸ ਨੂੰ ਜਿੰਦਾ ਰੱਖਿਆ ਗਿਆ ਹੈ। ਤੇ ਇਸੇ ਦੇ ਰਾਹੀਂ ਜੋ ਅੱਜ ਉਸ ਦੇ ਜਨਮ ਦਿਨ ਦੇ ਮੌਕੇ ਤੇ ਜੋ ਹੈ ਕਿ ਜੋ ਸਿੱਧੂ ਮੂਸੇਵਾਲੇ ਦੇ ਜੋ ਤਿੰਨ ਗਾਣੇ ਹਨ, ਅੱਜ ਰਿਲੀਜ਼ ਕੀਤੇ ਜਾ ਰਹੇ ਹਨ ਅਤੇ ਜੋ ਐਲਬਮ ਮੂਸ ਪ੍ਰਿੰਟ ਨਾਮ ਦੀ ਜੋ ਐਲਬਮ ਰਾਹੀਂ ਇਹ ਗਾਣੇ ਰਿਲੀਜ਼ ਕੀਤੇ ਜਾਣਗੇ ਅਤੇ ਇਹ ਤਿੰਨੋਂ ਗਾਣੇ ਹੀ ਜੋ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਅਕਾਊਂਟ ਤੇ ਹੀ ਰਿਲੀਜ਼ ਕੀਤੇ ਜਾਣਗੇ। ਪਰ ਜੋ ਹੈ ਕਿ ਜਦ ਜੋ ਵਿਰੋਧੀਆਂ ਵੱਲੋਂ ਜੋ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ ਤੇ ਉਸ ਨੂੰ ਲੈ ਕੇ ਜੋ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਕੀ ਕੁਝ ਕਹਿਣਾ ਸੀ, ਆਓ ਉਹ ਵੀ ਤੁਹਾਨੂੰ ਥੋੜਾ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਸ਼ੁਭਦੀਪ ਦੇ ਵਿਰੋਧੀਆਂ ਨੇ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੀ ਬਣੀ ਡਾਕੂਮੈਂਟਰੀ ਤੇ ਰਿਲੀਜ਼ ਵੀ ਰੱਖੀ ਹੈ। ਉਹਨਾਂ ਕਿਹਾ, ਮੈਂ ਇਸ ਦੀ ਰਿਲੀਜ਼ ਰੁਕਵਾਉਣ ਲਈ ਲੰਡਨ ਦੇ ਮੀਡੀਆ ਹਾਊਸ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ, ਉਹਨਾਂ ਨੂੰ ਮੇਲ ਵੀ ਕੀਤੀ ਗਈ ਹੈ ਅਤੇ ਮਾਨਸਾ ਦੀ ਅਦਾਲਤ ਵਿੱਚ ਰਿਲੀਜ਼ ਨੂੰ ਰੁਕਵਾਉਣ ਲਈ ਅਰਜ਼ੀ ਵੀ ਦਾਇਰ ਕੀਤੀ ਗਈ ਹੈ। ਜੇਕਰ ਉਹ ਅਜੇ ਵੀ ਸ਼ੁਭਦੀਪ ਦੀ ਜੋ ਡਾਕੂਮੈਂਟਰੀ ਰਿਲੀਜ਼ ਕਰਦੇ ਹਨ ਤਾਂ ਫਿਰ ਅਦਾਲਤ ਵਿੱਚ ਦੇਖਿਆ ਜਾਵੇਗਾ। ਪਰ ਇਸ ਦੇ ਨਾਲ ਉਹਨਾਂ ਇਹ ਵੀ ਕਹਿ ਦਿੱਤਾ ਨਾਲ ਕਿ ਡਾਕੂਮੈਂਟਰੀ ਬਾਰੇ ਸਾਨੂੰ ਤੋਂ ਕੁਝ ਵੀ ਨਹੀਂ ਪੁੱਛਿਆ ਗਿਆ, ਸ਼ਾਇਦ ਹੋ ਸਕਦਾ ਕਿ ਉਸ ਦੀ ਇਮੇਜ ਜਾਂ ਅਕਸ ਨੂੰ ਖਰਾਬ ਕੀਤਾ ਜਾਵੇ ਇਸ ਡਾਕੂਮੈਂਟਰੀ ਦੇ ਰਾਹੀਂ, ਕਿਉਂਕਿ ਜਦੋਂ ਡਾਕੂਮੈਂਟਰੀ ਬਣਾਈ ਗਈ ਸੀ ਤੇ ਸ਼ੁਭਦੀਪ ਦੇ ਮਾਤਾ ਪਿਤਾ, ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਤੋਂ ਕੁਝ ਵੀ ਇਸ ਬਾਰੇ ਨਹੀਂ ਕੁਝ ਰਾਏ ਲਈ ਗਈ, ਨਾ ਹੀ ਕੁਝ ਪੁੱਛਿਆ ਗਿਆ। ਅਤੇ ਇਸ ਦੇ ਨਾਲ ਉਹਨਾਂ ਦੇ ਪਿਤਾ ਦਾ ਇਹ ਵੀ ਕਹਿਣਾ ਸੀ ਕਿ ਇਸ ਵੇਲੇ ਸਿੱਧੂ ਦਾ ਕੇਸ ਅਦਾਲਤ ਵਿੱਚ ਚੱਲ ਰਿਹਾ ਹੈ, ਜੇਕਰ ਡਾਕੂਮੈਂਟਰੀ ਵਿੱਚ ਕੁਝ ਇਤਰਾਜ਼ਯੋਗ ਹੈ ਤਾਂ ਇਹ ਅਦਾਲਤੀ ਸੁਣਵਾਈ ਨੂੰ ਪ੍ਰਭਾਵਿਤ ਕਰ ਸਕਦਾ ਹੈ। ਹੁਣ ਤੱਕ ਜੋ ਦੋ ਗਵਾਹੀਆਂ ਹੋਈਆਂ ਹਨ ਅਤੇ ਹਾਲੇ ਮੇਰੀ ਵੀ ਗਵਾਹੀ ਦੇਣੀ ਰਹਿੰਦੀ ਹੈ, ਪਰ ਉਹਨਾਂ ਵੱਲੋਂ ਇਸ ਡਾਕੂਮੈਂਟਰੀ ਦਾ ਵਿਰੋਧ ਕੀਤਾ ਜਾ ਰਿਹਾ, ਨੋਟਿਸ ਲਿਆ ਗਿਆ ਫਿਰ ਵੀ ਫਿਲਹਾਲ। ਲੇਕਿਨ ਇਹ ਵੀ ਦੱਸਿਆ ਜਾ ਰਿਹਾ ਕਿ ਅੱਜ ਦੇ ਦਿਨ ਹੀ ਉਸਤੇ ਸਿੱਧੂ ਮੂਸੇਵਾਲੇ ਅੱਜ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਜੋ ਇੱਕ ਡਾਕੂਮੈਂਟਰੀ ਤਿੰਨ ਗਾਣੇ ਤਾਂ ਉਸਤੇ ਰਿਲੀਜ਼ ਹੋਣ ਜਾ ਰਹੇ ਹਨ, ਪਰ ਇਸ ਦੇ ਨਾਲ ਹੀ ਜੋ ਉਸਦੇ ਪਿਤਾ ਜੋ ਇਸ ਤੋਂ ਜੋ ਜੋ ਉਹਨਾਂ ਨੂੰ ਆਪੱਤੀ ਹੈ ਕਿ ਉਹ ਨਹੀਂ ਚਾਹੁੰਦੇ ਕਿ ਜੋ ਸਿੱਧੂ ਮੂਸੇਵਾਲੇ ਜੋ ਡਾਕੂਮੈਂਟਰੀ ਬਣਾਈ ਗਈ ਹੈ ਉਹ ਰਿਲੀਜ਼ ਕੀਤੀ ਜਾਵੇ। ਫਿਲਹਾਲ ਜੋ ਹੈ ਕਿ ਜੋ ਸਿੱਧੂ ਮੂਸੇਵਾਲੇ ਦੇ ਜੋ ਫੈਨਸ ਹਨ, ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ ਕਿ ਅੱਜ ਸਿੱਧੂ ਮੂਸੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਤਿੰਨ ਗਾਣੇ ਅੱਜ ਰਿਲੀਜ਼ ਹੋਣ ਜਾ ਰਹੇ ਹਨ ਜੋ ਲੋਕ ਸੁਣਨਗੇ। ਅਤੇ ਇਸ ਦੇ ਨਾਲ ਹੀ ਜੋ ਹੈ ਕਿ ਉਹਨਾਂ ਦੇ ਮਾਤਾ ਪਿਤਾ ਵੱਲੋਂ ਵੀ ਇਹ ਕਿਹਾ ਗਿਆ ਕਿ ਇਹਨਾਂ ਦੇ ਗਾਣਿਆਂ ਨੂੰ ਜਿਸ ਤਰ੍ਹਾਂ ਉਹ ਪਹਿਲੇ ਪਿਆਰ ਦਿੰਦੇ ਸਨ, ਹੁਣ ਵੀ ਪਿਆਰ ਦਿੰਦੇ ਰਹਿਣ ਔਰ ਇਹ ਤਿੰਨੋਂ ਗਾਣੇ ਜੋ ਹੈ ਕਿ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਅਕਾਊਂਟ ਤੇ ਹੀ ਰਿਲੀਜ਼ ਕੀਤੇ ਜਾਣਗੇ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ, ਫਾਲੋ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।